ਲਗਾਤਾਰ ਲੋਕ ਸਭਾ ਚੋਣਾਂ ਨੂੰ ਲੈ ਕੇ ਸਮੀਕਰਨ ਬਦਲਦੇ ਨਜ਼ਰ ਆ ਰਹੇ ਨੇ। ਆਏ ਦਿਨ ਵੱਖ-ਵੱਖ ਕਿਸਮ ਦੇ ਬਿਆਨ ਪੇਸ਼ ਆਉਂਦੇ ਨੇ ਔਰ ਉਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਸਿਆਸਤ ਭਖਣ ਲੱਗ ਜਾਂਦੀ ਹੈ। ਖਾਸ ਕਰਕੇ ਖਡੂਰ ਸਾਹਿਬ ਹਲਕਾ, ਇਸ ਵੇਲੇ ਹਰ ਕਿਸੇ ਦੀ ਨਿਗਾਹ ਖਡੂਰ ਸਾਹਿਬ ਹਲਕੇ ਦੇ ਉੱਤੇ ਡਟੀ ਹੋਈ ਹੈ ਕਿ ਆਖਰਕਾਰ ਇਸ ਹਲਕੇ ਤੇ ਇਹੋ ਜਿਹਾ ਕਿਹੜਾ ਬਦਲਾਅ ਹੋਣ ਵਾਲਾ ਜਿਹੜਾ ਅੱਜ ਤੱਕ ਪੇਸ਼ ਨਹੀਂ ਆਇਆ। ਪੰਥਕ ਹਲਕਾ ਆ, ਜ਼ਰੂਰ ਹਰ ਕੋਈ ਚਾਹੁੰਦਾ ਆ ਕਿ ਪੰਥ ਦੇ ਆਧਾਰ ਦੇ ਉੱਤੇ ਕਿਸੇ ਕਿਸਮ ਦਾ ਕੋਈ ਬਦਲਾਅ ਪੇਸ਼ ਆਵੇ ਤਾਂ ਕਿ ਪੰਥ ਜਿਹੜਾ ਉਹ ਲੀਹੀ ਤੇ ਆ ਸਕੇ। ਜੋ ਹਾਲਾਤ ਬਣੇ ਹੋਏ ਨੇ, ਜਿਨ੍ਹਾਂ ਮਸਲਿਆਂ ਨੂੰ ਲੈ ਕੇ ਆਵਾਜ਼ ਚੁੱਕੀ ਜਾ ਰਹੀ ਹੈ, ਉਹ ਮਸਲੇ ਸੁਲਝਾਏ ਜਾ ਸਕਣ। ਖੈਰ, ਗੱਲ ਕਰਦੇ ਹਾਂ ਪੰਥ ਦੀ, ਗੱਲ ਕਰਦੇ ਹਾਂ ਖਡੂਰ ਸਾਹਿਬ ਦੀ, ਤਾਂ ਜ਼ਰੂਰ ਭਾਈ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਕਰਨਾ ਲਾਜ਼ਮੀ ਹੈ। ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਇਲੈਕਸ਼ਨਸ ਲੜ ਰਹੇ ਨੇ, ਪਰ ਹੁਣ ਇਸ ਮਾਮਲੇ ਨੂੰ ਲੈ ਕੇ ਇੱਕ ਵੱਖਰੇ ਪੱਧਰ ਦੇ ਉੱਤੇ ਹਲਚਲ ਮੱਚੀ ਹੋਈ ਹੈ। ਹਰ ਕੋਈ ਇਹ ਜਾਣਨਾ ਚਾਹੁੰਦਾ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੇ ਪਰਿਵਾਰ ਦਾ ਆਉਣ ਵਾਲਾ ਅਗਲਾ ਪਲਾਨ ਕੀ ਹੋਵੇਗਾ, ਕੀ ਕਰਨਗੇ। ਔਰ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਨੇ ਉਹੀ ਬਿਆਨ ਘੁੰਮ ਘੁਮਾ ਕੇ ਸਾਹਮਣੇ ਆ ਰਹੇ ਨੇ ਔਰ ਉਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਲਗਾਤਾਰ ਸੰਸੇ ਜਿਹੜੇ ਨੇ ਜਾਰੀ ਨੇ। ਅੱਜ ਗੱਲ ਕਰਦੇ ਆ ਉਹਨਾਂ ਬਿਆਨਾਂ ਬਾਰੇ ਜਿਹੜੇ ਹੁਣ ਨਵੇਂ ਸਵਾਲ ਤੇ ਨਵੇਂ ਜਵਾਬ ਹੁੰਦੇ ਨਜ਼ਰ ਆ ਰਹੇ ਨੇ। ਮੇਰੇ ਨਾਲ ਇਸ ਵੇਲੇ ਸਰਦਾਰ ਭੁਪਿੰਦਰ ਸਿੰਘ ਸੱਜਣ ਮੌਜੂਦ ਨੇ, ਸੀਨੀਅਰ ਪੱਤਰਕਾਰ ਨੇ ਔਰ ਇਹਨਾਂ ਮਸਲਿਆਂ ਨੂੰ ਗੰਭੀਰਤਾ ਨਾਲ ਜਾਣਦੇ ਨੇ। ਭੁਪਿੰਦਰ ਸਾਹਿਬ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਿੰਘ ਜੀ, ਤੁਹਾਨੂੰ ਤੇ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ ਜੀ।
ਸੱਜਣ ਜੀ, ਸਭ ਤੋਂ ਪਹਿਲਾਂ ਤਾਂ ਜੋ ਮੌਜੂਦਾ ਸਮੀਕਰਨ ਨੇ ਉਹਨਾਂ ਦੇ ਉੱਤੇ ਚਰਚਾ ਕਰਦੇ ਆ। ਖਡੂਰ ਸਾਹਿਬ ਸੀਟ ਆ, ਜ਼ਿਕਰ ਆਪਾਂ ਕਰਕੇ ਹਟੇ ਆ ਕਿਵੇਂ ਮਾਹੌਲ ਭਖਦਾ ਪਿਆ, ਪਰ ਇਸ ਸੀਟ ਦੇ ਉੱਤੇ ਬਿਆਨਬਾਜ਼ੀ ਲਗਾਤਾਰ ਜਾਰੀ ਹੈ। ਹੁਣ ਉਸੇ ਇੱਕ ਬਿਆਨ ਦਾ ਜ਼ਿਕਰ ਕਰਨਾ ਚਾਹੁੰਦੇ ਆ। ਸ਼ੁਰੂਆਤੀ ਦੌਰ ਤੇ ਚੱਲ ਜਾਂਦੇ ਆ। ਸ਼ੁਰੂਆਤੀ ਪੱਧਰ ਦੇ ਉੱਤੇ ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਸੀਟ ਮਿਲੀ ਸੀ, ਉਹਨਾਂ ਨੇ ਆਰਐਸਐਸ ਨੂੰ ਲੈ ਕੇ ਬੜੀਆਂ ਗੱਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਕਹੀਆਂ ਔਰ ਲਗਾਤਾਰ ਉਹਨਾਂ ਨੂੰ ਜੋੜਨ ਦੀ ਕੋਸ਼ਿਸ਼ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਕੀਤੀ ਗਈ। ਮੈਂ ਹੁਣ ਜਾਣਨਾ ਚਾਹੁੰਦਾ, ਕਿਉਂਕਿ ਹੁਣ ਬਿਆਨ ਸਾਹਮਣੇ ਆਇਆ ਉਹਨਾਂ ਦੇ ਪਿਤਾ ਤਰਸੇਮ ਸਿੰਘ ਦਾ ਔਰ ਵਿਰਸਾ ਸਿੰਘ ਵਲਟੋਹਾ ਨੂੰ ਦੁਬਾਰਾ ਘੁੰਮਣ ਘੇਰੀਆਂ ਪਾਉਂਦੇ ਨਜ਼ਰ ਆ ਰਹੇ, ਉਹਨਾਂ ਨੂੰ ਘੇਰਦੇ ਨਜ਼ਰ ਆ ਰਹੇ। ਸਭ ਤੋਂ ਪਹਿਲਾਂ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਆਰਐਸਐਸ ਨਾਲ ਲਗਾਤਾਰ ਜੋੜਿਆ ਜਾ ਰਿਹਾ, ਤੁਸੀਂ ਕੀ ਸੋਚਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਇਸ ਤਰ੍ਹਾਂ ਵਤੀਰਾ ਕਿਉਂ ਕੀਤਾ ਜਾ ਰਿਹਾ? ਔਰ ਦੂਜੀ ਗੱਲ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਇਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਕੋਈ ਮੁਸੀਬਤ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ ਜਾਂ ਨਹੀਂ?
ਦੇਖੋ, ਮੁਸੀਬਤ ਦਾ ਸਾਹਮਣਾ ਕਰਨਾ ਪਊਗਾ ਜਾਂ ਨਹੀਂ, ਇਹਦੇ ਵਿੱਚ ਦੋ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ। ਇੱਕ ਉਹ ਲੋਕ ਹੁੰਦੇ ਨੇ ਜਿਹੜੇ ਕਿਸੇ ਦੀ ਵੀ ਕਹੀ ਹੋਈ ਗੱਲ, ਹੁਣ ਜੇ ਕੋਈ ਗੱਲ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਕਰੇ ਤਾਂ ਪ੍ਰਭਾਵਿਤ ਹੋ ਜਾਂਦੇ ਆ ਵੀ ਲੈ ਵੀ ਆਸ ਬੰਦੇ ਨੇ ਗੱਲ ਕੀਤੀ ਆ, ਨਜ਼ਾਰਾ ਹੀ ਲਿਆਤਾ, ਵਾਕਈ ਲੈ ਵੀ ਇਦਾਂ ਹੀ ਹੋਣਾ, ਕਿਉਂਕਿ ਉਹਨੇ ਬਾਅਦ ਦਲੀਲ ਗੱਲ ਕੀਤੀ ਹੈਗੀ ਆ। ਗੱਲਾਂ ਤੋਂ ਜਿਹੜੇ ਲੋਕ ਕੇਵਲ ਪ੍ਰਭਾਵਿਤ ਹੋ ਜਾਂਦੇ ਆ, ਉਹ ਤਾਂ ਫਿਰ ਪ੍ਰਭਾਵਿਤ ਹੋ ਹੀ ਜਾਂਦੇ ਆ ਨਾ।
ਹੂੰ
ਉਹ ਤਾਂ ਫਿਰ ਅੰਮ੍ਰਿਤਪਾਲ ਸਿੰਘ ਤੋਂ ਹੋ ਸਕਦਾ ਥੋੜ੍ਹਾ ਜਿਹਾ ਪਾਸਾ ਵੀ ਵੱਟਣ ਪਏ, ਲੈ ਬਈ ਯਾਰ ਵਲਟੋਹਾ ਜੀ ਨੇ ਇੱਦਾਂ ਕਹਿਤਾ ਹੈਗਾ, ਇਹਦਾ ਮਤਲਬ ਵਾਕਈ ਇੱਦਾਂ ਹੀ ਹੋਣੀ ਆ, ਕਿਉਂਕਿ ਰਾਜਦੇਵ ਸਿੰਘ ਐਡਵੋਕੇਟ, ਉਹਨਾਂ ਦਾ ਜਦੋਂ ਤੁਸੀਂ ਪਿਛੋਕੜ ਝਾਕ ਕੇ ਵੇਖਦੇ ਹੋ ਤਾਂ ਆਰਐਸਐਸ ਦੇ ਨਾਲ ਜੁੜਦਾ।
ਹੂੰ
ਹਾਲਾਂਕਿ ਬਾਅਦ ਵਿੱਚ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਮੈਂ ਆਰਐਸਐਸ ਨੂੰ ਛੱਡ ਕੇ ਲਾਂਭੇ ਆ ਚੁੱਕਾ, ਪਰ ਜਦੋਂ ਆਰਐਸਐਸ ਦੇ ਨਾਲ ਜੁੜੇ ਹੋਏ ਸੀਗੇ ਤਾਂ ਉਸ ਵੇਲੇ ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਕਿ ਆਰਐਸਐਸ ਜਮਾਂ ਹੀ ਸਿੱਖ ਵਿਰੋਧੀ ਨਹੀਂ ਹੈ।
ਹੂੰ ਹੂੰ
ਤੋ ਜਿਨ੍ਹਾਂ ਦੇ ਜ਼ਿਹਨ ਵਿੱਚ ਉਹ ਗੱਲ ਵੜੀ ਹੋਈ ਹੈ, ਹੁਣ ਜਦੋਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਜੁੜਦੇ ਨੇ ਰਾਜਦੇਵ ਸਿੰਘ ਹੋਰੀ, ਤੇ ਜਦੋਂ ਬਾਹਰ ਆ ਕੇ ਦੱਸਦੇ ਆ, ਪਹਿਲੀ ਵਾਰ ਉਹ ਦੱਸਦੇ ਆ ਬਾਹਰ ਆਣ ਕੇ ਕਿ ਅੰਮ੍ਰਿਤਪਾਲ ਸਿੰਘ ਹੁਣੀ ਇਲੈਕਸ਼ਨ ਲੜਨਗੇ, ਤਾਂ ਉਹ ਲੋਕ ਤਾਂ ਥੋੜ੍ਹੇ ਜਿਹੇ ਪ੍ਰਭਾਵਿਤ ਹੁੰਦੇ ਹੀ ਨੇ। ਪਰ ਦੂਏ ਪਾਸੇ ਜਿਹੜੇ ਉਹ ਲੋਕ ਹੁੰਦੇ ਨੇ ਸੁਚੇਤ ਵਰਗ ਕਹਿ ਲਓ, ਉਹ ਇਹ ਵੀ ਸੋਚਦੇ ਹੈਗੇ ਕਿ ਨਹੀਂ ਨਹੀਂ, ਆਪਾਂ ਕਿਸੇ ਦੀਆਂ ਕਹੀਆਂ ਹੋਈਆਂ ਗੱਲਾਂ ਵਿੱਚ ਨਹੀਂ ਆਉਣਾ। ਜਿਹੜਾ ਸ਼ਖਸ ਇਸ ਵੇਲੇ ਜੇਲ੍ਹ ਦੀ ਚਾਰ ਦੀਵਾਰੀ ਦੇ ਅੰਦਰ ਕੈਦ ਹੈ, ਜਿਹਦੇ ਨਾਲ ਸਿੱਧੀ ਸਾਡੀ ਗੱਲਬਾਤ ਨਹੀਂ ਹੋ ਰਹੀ, ਜਿਹਦੀ ਕੋਈ ਸਿੱਧੀ ਰਿਕਾਰਡਿੰਗ ਬਾਹਰ ਨਹੀਂ ਆ ਰਹੀ ਹੈਗੀ, ਜਿੰਨਾ ਚਿਰ ਉਹ ਸਾਡੇ ਸਾਹਮਣੇ ਆਣ ਕੇ ਸਿੱਧੀ ਗੱਲ ਨਹੀਂ ਕਰਦਾ ਹੈਗਾ, ਮੈਨੂੰ ਲੱਗਦਾ ਕਿ ਉਨਾ ਚਿਰ ਕਿਸੇ ਦੀ ਗੱਲ ਦੇ ਉੱਪਰ ਯਕੀਨ ਕਰਨਾ ਵੀ ਨਹੀਂ ਚਾਹੀਦਾ ਹੈਗਾ। ਇੱਕ ਬੰਦਾ ਅੰਦਰ ਬੰਦ ਹੈਗਾ, ਉਹਦੇ ਬਾਰੇ ਜੇ ਕੋਈ ਕਹੀ ਜਾਵੇ ਤਾਂ ਇਹ ਗੱਲ ਕੋਈ ਮੰਨਣਯੋਗ ਹੁੰਦੀ ਨਹੀਂ ਹੈਗੀ, ਕੋਈ ਚੰਗੀ ਆਖੇ ਕੋਈ ਮਾੜੀ ਆਖੇ। ਜਦੋਂ ਸਾਹਮਣੇ ਪਲੇਟਫਾਰਮ ਦੇ ਉੱਪਰ ਅਗਲਾ ਆ ਕੇ ਫਿਰ ਵਿਚਰੂਗਾ, ਫਿਰ ਅਸਲੀਅਤ ਸਾਹਮਣੇ ਆਉਂਦੀ ਹੁੰਦੀ ਹੈ।
ਹੂੰ ਨਹੀਂ ਬਿਲਕੁਲ, ਉਹਨਾਂ ਨੂੰ ਜਦੋਂ ਜਵਾਬ ਵੀ ਦਿੱਤਾ ਗਿਆ ਮੁੜ ਕੇ ਤਰਸੇਮ ਸਿੰਘ ਜੀ ਵੱਲੋਂ, ਤਾਂ ਉਹ ਕਹਿੰਦੇ ਕਿ ਤੁਸੀਂ ਵੀ ਉਸੇ ਪਾਰਟੀ ਦੇ ਨਾਲ ਗੱਠਜੋੜ 'ਚ ਰਹੇ ਹੋ ਜਿਹੜੀ ਪਾਰਟੀ ਦੀਆਂ ਦਲੀਲਾਂ ਹੁਣ ਦੇ ਰਹੇ ਹੋ, ਜਾਂ ਫਿਰ ਹੁਣ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਕਿ ਆਰਐਸਐਸ ਦਾ ਹੱਥ ਹੈ।
ਹਾਂ, ਜਦੋਂ ਦੇਖੋ ਇਹ ਗੱਲ ਆਪਾਂ ਪਿਛਲੀ ਵਾਰ ਵੀ ਗੱਲ ਕੀਤੀ ਸੀ, ਆਪਾਂ ਅਕਸਰ ਇਹ ਗੱਲ ਕਰਦੇ ਹਾਂ, ਸਾਰੇ ਹੀ ਕਰਦੇ ਹੁੰਦੇ ਆ, ਪਿੰਡਾਂ ਵਿੱਚ ਘਰਾਂ ਵਿੱਚ ਵੀ ਲੋਕੀ ਗੱਲਾਂ ਆਪਸ ਵਿੱਚ ਵੀ ਜਦੋਂ ਕਰਦੇ ਨਾ ਕਰਦੇ ਹੁੰਦੇ ਆ ਇੱਕ ਦੂਜੇ ਨਾਲ, ਕਿਸੇ ਵੀ ਟੌਪਿਕ ਤੇ ਭਾਵੇਂ ਗੱਲ ਹੋਵੇ, ਭਾਵੇਂ ਘਰੇਲੂ ਗੱਲ ਹੋਵੇ ਕੋਈ, ਅਗਲੇ ਇਹ ਉਦਾਹਰਨ ਦਿੰਦੇ ਆ ਕਿ ਛੱਜ ਤਾਂ ਬੋਲੇ ਛਾਨਣੀ ਕਿਉਂ ਬੋਲੇ। ਇਹ ਉਹ ਲੋਕ ਹੈਗੇ ਆ, ਵਿਰਸਾ ਸਿੰਘ ਵਲਟੋਹਾ ਹਰੀ ਉਸ ਪਾਰਟੀ ਦੇ ਨਾਲ ਜੁੜੇ ਰਹੇ ਨੇ ਜਿਸ ਪਾਰਟੀ ਨੇ ਬੀਜੇਪੀ ਦੇ ਨਾਲ ਸਾਂਝ ਪਾਈ। ਬੀਜੇਪੀ ਪਾਰਟੀ ਕੌਣ ਹੈ ਭਲਾ? ਆਰਐਸਐਸ ਦਾ ਇੱਕ ਵਿੰਗ ਹੈ ਔਰ ਆਰਐਸਐਸ ਦੇ ਪਿੱਛੇ ਸੋਚ ਕੰਮ ਕਰਦੀ ਹੈ। ਆਰਐਸਐਸ ਦਾ ਜਿਹੜਾ ਏਜੰਡਾ ਹੈ ਉਹਨੂੰ ਬੀਜੇਪੀ ਲੈ ਕੇ ਚੱਲਦੀ ਹੈਗੀ ਆ, ਔਰ ਬੀਜੇਪੀ ਦੇ ਨਾਲ ਇਹਨਾਂ ਦੀ ਸਾਂਝ ਪੰਜਾਬ ਦੇ ਵਿੱਚ ਆਪਣੇ ਮੋਢਿਆਂ ਦੇ ਉੱਪਰ ਲੱਦ ਕੇ ਬੀਜੇਪੀ ਤੇ ਆਰਐਸਐਸ ਦੀ ਸੋਚ ਨੂੰ ਇਹ ਲੋਕ ਪੰਜਾਬ ਦੀ ਧਰਤੀ ਦੇ ਉੱਪਰ ਲੈ ਕੇ ਆਏ, ਪੰਜਾਬ ਦੇ ਜੋ
ਫਿਰ ਨਹੀਂ ਫਿਰ ਇਹ ਗੱਲ ਮੰਨ ਸਕਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਆਰਐਸਐਸ ਕੰਮ ਕਰ ਰਹੀ ਹੈ ਜਾਂ ਫਿਰ ਉਹਦੇ ਵੱਲੋਂ ਕੰਮ ਕੀਤਾ ਜਾ ਰਿਹਾ, ਕਰਵਾਇਆ ਜਾ ਰਿਹਾ?
ਬਿਲਕੁਲ, ਤੁਸੀਂ ਦੇਖੋ ਉਹਨਾਂ ਦੇ ਜਿਹੜੇ ਏਜੰਡੇ ਆ, ਜਾਂ ਤੇ ਹੋਵੇ ਵੀ ਇਹ ਉਹਨਾਂ ਦੇ ਏਜੰਡਿਆਂ ਤੋਂ ਲਾਂਭੇ ਹੋ ਕੇ ਸਿੱਖ ਰਵਾਇਤਾਂ ਦੇ ਮੁਤਾਬਕ ਫੈਸਲੇ ਲੈ ਰਹੇ ਹੋਣ, ਫਿਰ ਤਾਂ ਗੱਲ ਸਮਝ ਆਉਂਦੀ ਆ ਵੀ ਨਹੀਂ ਇਹਨਾਂ ਦਾ ਉਹਨਾਂ ਦੇ ਏਜੰਡਿਆਂ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੈਗਾ। ਹੁਣ ਜਦੋਂ ਕੇਵਲ ਤਿੰਨ ਸੀਟਾਂ ਦੇ ਸਿਮਟ ਕੇ ਰਹਿ ਚੁੱਕੇ ਆ, ਉਸ ਵੇਲੇ ਜਦੋਂ ਹੁਣ ਇਹ ਗੱਲ ਕਰਦੇ ਆ ਪੰਥ ਦੀ, ਉਸ ਵੇਲੇ ਜਦੋਂ ਇਹ ਗੱਲ ਕਰਦੇ ਆ ਪੰਜਾਬ ਦੀ, ਉਸ ਵੇਲੇ ਜਦੋਂ ਇਹ ਗੱਲ ਕਰਦੇ ਆ ਬੰਦੀ ਸਿੰਘਾਂ ਦੀ, ਉਸ ਵੇਲੇ ਇਹਨਾਂ ਨੂੰ ਭਾਈ ਜਗਤਾਰ ਸਿੰਘ ਹਵਾਰਾ ਵੀ ਚੰਗਾ ਲੱਗਣ ਲੱਗ ਪੈਂਦਾ। ਪਰ ਜਦੋਂ ਉਹਨਾਂ ਦੇ ਨਾਲ ਇਹਨਾਂ ਦੀ ਸਾਂਝ ਹੁੰਦੀ ਹੈ, ਉਸ ਵੇਲੇ ਉਸ ਵੇਲੇ ਕਹਿੰਦੇ ਕਿ ਭਾਈ ਹਵਾਰਾ ਕਾਤਲ ਕੌਮ ਨੂੰ ਭਲਾ ਕੀ ਅਗਵਾਈ ਦੇਵੇਗਾ। ਇਹ ਗੱਲ ਉਦੋਂ ਦੀ ਸਟੇਟਮੈਂਟ ਆ ਸੁਖਬੀਰ ਬਾਦਲ ਹੋਰਾਂ ਦੀ, ਜਦੋਂ ਸੱਤ ਲੱਖ ਦੇ ਵੱਡੇ ਇਕੱਠ ਨੇ ਚੱਬੇ ਸਰਬੱਤ ਖਾਲਸਾ ਜਦੋਂ ਹੋਇਆ ਸੀਗਾ, ਉੱਥੇ ਉਹਨਾਂ ਨੂੰ ਕੌਮ ਦੇ ਜਥੇਦਾਰ ਚੁਣਿਆ ਸੀਗਾ। ਉਸ ਤੋਂ ਬਾਅਦ ਸੁਖਬੀਰ ਬਾਦਲ ਹੋਰਾਂ ਦੀ ਆਹ ਵਾਲੀ ਸਟੇਟਮੈਂਟ ਸੀਗੀ। ਹੁਣ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਕੇ ਦੇਖ ਸਕਦੇ ਆ, ਜਿਹੜੀ ਹੁਣ ਇਹ ਗੱਲ ਕਰ ਰਹੇ ਆ ਨਾ ਅੱਜ ਸੁਖਬੀਰ ਬਾਦਲ ਹੋਰਾਂ ਤੋਂ, ਤੁਸੀਂ ਪਿੱਛੇ ਇਹਨਾਂ ਦੇ ਪਿਤਾ ਜੀ ਵੱਲ ਵੀ ਜਦੋਂ ਝਾਕ ਕੇ ਵੇਖਦੇ ਆ, ਉਹਨਾਂ ਦਾ ਜੀਵਨ, ਉਹਨਾਂ ਦੀ ਵੀ ਸਾਂਝ ਵਾਂਝ ਉਹਨਾਂ ਦੇ ਨਾਲ ਇਦਾਂ ਦੀ ਹੀ ਰਹੀ ਆ। ਨੌ ਮਾਸ ਦਾ ਰਿਸ਼ਤਾ, ਸਾਡਾ ਪਤੀ ਪਤਨੀ ਵਾਲਾ ਰਿਸ਼ਤਾ, ਉਹ ਇਦਾਂ ਦੀਆਂ ਗੱਲਾਂ ਕਰਦੇ ਰਹੇ ਆ। ਇਹ ਲਗਾਤਾਰ ਉਹਨਾਂ ਦੇ ਨਾਲ ਹੁਣ ਕੇਵਲ ਕਿਉਂਕਿ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਚੁੱਕੇ ਆ, ਨੰਬਰ ਇੱਕ, ਨੰਬਰ ਦੋ ਕਿਉਂਕਿ ਹੁਣ ਬੀਜੇਪੀ ਦੇ ਨਾਲ ਸਾਂਝ ਨਾ ਰਹੀ, ਇਹਨਾਂ ਦੋ ਕਾਰਨਾਂ ਕਰਕੇ ਇਹਨਾਂ ਨੂੰ ਦੁਬਾਰਾ ਫਿਰ ਪੰਜਾਬ।
ਔਰ ਇਹ ਵੀ ਇੱਕ ਕਾਰਨ ਕਿ ਬੀਜੇਪੀ ਨੇ ਐਤਕੀ ਹੱਥ ਪੱਲਾ ਨਹੀਂ ਫੜਾਇਆ, ਉਹਦੇ ਕਰਕੇ ਸ਼ਾਇਦ ਬੀਜੇਪੀ ਨੇ ਕਹਿੰਦੇ ਐਤਕੀ ਹੱਥ ਪੱਲਾ ਨਹੀਂ ਫੜਾਇਆ, ਤਾਂ ਕਰਕੇ ਵਿਰਸਾ ਸਿੰਘ ਵਲਟੋਹਾ ਨੂੰ ਆਪਣਾ ਖਾੜਕੂ ਸੰਘਰਸ਼ ਦਾ ਸਮਾਂ ਚੇਤੇ ਆ ਗਿਆ ਲੱਗਦਾ।
ਬਿਲਕੁਲ ਇਦਾਂ ਹੀ ਆ ਜੀ, ਇਦਾਂ ਹੀ ਆ ਬਿਲਕੁਲ। ਇਹਨਾਂ ਨੂੰ ਇਸੇ ਕਰਕੇ ਚੇਤਾ ਆਉਂਦਾ। ਅਸਲ ਵਿੱਚ ਖਾੜਕੂ ਸੰਘਰਸ਼ ਦਾ ਜਿਹੜਾ ਇਹਨਾਂ ਨੂੰ ਸਮਾਂ ਚੇਤੇ ਆਉਂਦਾ ਵੀ ਹੈਗਾ ਨਾ ਜੀ, ਉਹਦੀ ਇੱਕ ਖਾਸ ਵਜ੍ਹਾ ਹੁੰਦੀ ਹੈ। ਜਦੋਂ ਤੁਸੀਂ ਖਾੜਕੂ ਸੰਘਰਸ਼ ਦਾ ਇਹ ਕਹਿੰਦੇ ਕਿ ਮੈਂ ਕਦੀ ਹਿੱਸਾ ਰਿਹਾ ਸੀਗਾ, ਮੈਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਗੋਦ ਦਾ ਨਿੱਘ ਮਾਣਿਆ ਹੋਇਆ, ਗੋਦ ਦਾ ਨਿੱਘ ਦਾ ਭਾਵ ਕਿ ਮੈਂ ਉਹਨਾਂ ਦਾ ਸਾਥ ਮਾਣਿਆ ਹੋਇਆ, ਮੈਂ ਉਹਨਾਂ ਦੇ ਨਾਲ ਵਿਚਰਦਾ ਰਿਹਾ, ਉਹਨਾਂ ਦੇ ਨਾਲ ਚੱਲਦਾ ਰਿਹਾ, ਪਰ ਉਸ ਵੇਲੇ ਉਸ ਸਾਥ ਦੀ ਕੋਈ ਵੁੱਕਤ ਸਾਹਿਬ ਸਿੰਘ ਜੀ ਨਹੀਂ ਰਹਿ ਜਾਂਦੀ ਹੁੰਦੀ। ਜਦੋਂ ਤੁਸੀਂ ਉਸ ਸਾਥ ਤੋਂ ਸਾਥ ਦੇ ਛੁੱਟਣ ਤੋਂ ਬਾਅਦ ਜਦੋਂ ਤੁਸੀਂ ਉਸ ਰਾਹ ਤੋਂ ਲਾਂਭੇ ਹੋ ਕੇ ਇੱਕ ਉਸ ਰਾਹੇ ਤੁਰ ਪੈਂਦੇ ਆ ਜਿਹੜਾ ਰਾਹ ਕਿਸੇ ਹੋਰ ਪਾਸੇ ਨੂੰ ਲੈ ਕੇ ਜਾਂਦਾ, ਭਾਵ ਕਿ ਜਿਹੜਾ ਰਾਹ ਰਾਸ਼ਟਰਵਾਦ ਦੇ ਰੰਗ ਵਿੱਚ ਰੰਗ ਹੋ ਕੇ ਤੁਹਾਨੂੰ ਦੇਸ਼ ਭਗਤੀ ਦੇ, ਅਖੌਤੀ ਦੇਸ਼ ਭਗਤੀ ਦੇ ਗਾਣੇ ਗਾਉਣ ਦੀ ਪ੍ਰੇਰਨਾ ਦਿੰਦਾ ਹੈਗਾ, ਜਦੋਂ ਤੁਸੀਂ ਉਸ ਰਾਹੇ ਤੁਰ ਪੈਂਦੇ ਹੋ, ਫਿਰ ਜਿਹੜਾ ਤੁਹਾਡਾ ਪਹਿਲਾ ਖਾੜਕੂ ਸੰਘਰਸ਼ ਹੈਗਾ ਉਹਦੀ ਕੋਈ ਵੁੱਕਤ, ਕੋਈ ਅਹਿਮੀਅਤ ਉਸ ਵੇਲੇ ਰਹਿ ਨਹੀਂ ਜਾਂਦੀ ਹੈਗੀ। ਜਦ ਚੁੱਪ ਕਰਕੇ ਘਰੀਂ ਬਹਿ ਜਾਂਦੇ ਫਿਰ ਇੱਕ ਅਲੱਗ ਗੱਲ ਸੀਗੀ। ਇਹ ਤੇ ਸਿਰਫ ਗੱਲ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਏ। ਆਪਣਾ ਆਧਾਰ ਦੁਬਾਰਾ ਕਾਇਮ ਕਰਨ ਦੇ ਵਾਸਤੇ ਦੁਬਾਰਾ ਫਿਰ ਗੱਲਾਂ ਕਰਨੀਆਂ, ਮੈਂ ਖਾੜਕੂ ਸਿੰਘ ਹੁੰਦਾ ਸੀ। ਆ ਹੁਣ ਤੁਸੀਂ ਵੇਖੋ ਹਲਕੇ ਦੇ ਵਿੱਚ ਇਹ ਵਿਚਰਦੇ ਆ, ਇਹਨਾਂ ਨੂੰ ਪੱਤਰਕਾਰ ਵੀ ਸਵਾਲ ਕਰਦੇ ਆ, ਇਹਨਾਂ ਦੇ ਕੋਲ ਉਹਨਾਂ ਸਵਾਲਾਂ ਦੇ ਜਵਾਬ ਨਹੀਂ ਹੈਗੇ। ਖਾਸ ਕਰਕੇ ਉਹ ਪੱਤਰਕਾਰ ਜਿਹੜੇ ਪੱਤਰਕਾਰ ਸਤਰਕ ਨੇ, ਜਿਨ੍ਹਾਂ ਨੂੰ ਉਸ ਸੰਘਰਸ਼ ਦੇ ਬਾਰੇ ਵੀ ਐਨ ਚੰਗੀ ਤਰ੍ਹਾਂ ਪਤਾ ਹੈਗਾ, ਉਹ ਇਹਨਾਂ ਨੂੰ ਸਵਾਲਾਂ ਦੇ ਘੇਰਿਆਂ ਵਿੱਚ ਖਿਲਾਰਦੇ ਆ ਔਰ ਇਹਨਾਂ ਦੇ ਕੋਲ ਸਵਾਲਾਂ ਦੇ ਜਵਾਬ ਨਹੀਂ ਜੇ ਹੈਗੇ। ਹਲਕਾ ਖਡੂਰ ਸਾਹਿਬ ਦੇ ਵਿੱਚ ਜਦੋਂ ਚੋਣ ਪ੍ਰਚਾਰ ਕਰਨ ਵਾਸਤੇ ਜਾਂਦੇ ਆ ਤੇ ਲੋਕ ਉਸ ਵੇਲੇ, ਮੈਂ ਦੇਖਣ ਡਿਆ ਸੀਗਾ ਸੋਸ਼ਲ ਮੀਡੀਆ ਦੇ ਉੱਪਰ, ਹਾਸਾ ਵੀ ਆਉਂਦਾ ਕਈ ਵਾਰਾਂ, ਤਰਸ ਵੀ ਆਉਂਦਾ ਕਈ ਵਾਰਾਂ ਸਾਹਿਬ ਸਿੰਘ ਜੀ, ਰੋਣ ਵੀ ਆਉਂਦਾ ਕਈ ਵਾਰਾਂ, ਕਿਉਂਕਿ ਕਈ ਵਾਰੀ ਆਪਾਂ ਕਹਿੰਦੇ ਨਾ ਕਿ ਆਪਣਾ ਝੱਗਾ ਚੱਕੋ ਤੇ ਢਿੱਡ ਨੰਗਾ ਹੁੰਦਾ, ਪਰ ਹੁਣ ਗੱਲ ਇਹ ਆ ਵੀ ਜਦੋਂ ਝੱਗਾ ਹੀ ਪਾਟ ਚੁੱਕਾ ਹੈਗਾ ਉਸ ਵੇਲੇ ਫਿਰ ਇਹ ਗੱਲ ਵੀ ਕੋਈ ਏਡੀ। ਹੁਣ ਮੈਂ ਵੇਖਣ ਡਿਆ ਸੀਗਾ ਸੋਸ਼ਲ ਮੀਡੀਆ ਦੇ ਉੱਪਰ ਪਿਛਲੇ ਲਗਾਤਾਰ ਇੱਕ ਹਫ਼ਤੇ ਤੋਂ, ਆਖ ਜੀ ਸਕੂਲ ਦੇ ਵਿੱਚ ਨਿਆਣੇ ਗਏ, ਮੈਡਮ ਨੇ ਆਖਿਆ ਜੀ ਇਹ ਇੱਕ ਹੱਥ ਉੱਪਰ ਨੂੰ ਕਰੋ ਤਾਂ ਕੀ ਬਣਦਾ? ਕਹਿੰਦੇ ਸ਼ਕਤੀਮਾਨ। ਕਹਿੰਦੇ ਦੋਨੇ ਹੱਥ ਉੱਪਰ ਨੂੰ ਕਰੋ ਫਿਰ ਕੀ ਬਣਦਾ? ਨਿਆਣੇ ਕਹਿੰਦੇ ਜੀ ਫਿਰ ਵਿਰਸਾ ਸਿੰਘ ਵਲਟੋਹਾ ਬਣਦਾ। ਐਦਾਂ ਦੇ ਹਾਲਾਤ ਬਣ ਗਏ ਇਹਨਾਂ ਦੇ।
ਹੂੰ ਬਿਲਕੁਲ। ਅੱਛਾ ਭਾਈ ਸਾਹਿਬ, ਇੱਕ ਗੱਲ ਹੋਰ ਕਰਨੀ ਜ਼ਰੂਰੀ ਹੈ। ਆਪਾਂ ਖਡੂਰ ਸਾਹਿਬ ਦੀ ਗੱਲ ਹੀ ਕਰ ਰਹੇ ਹਾਂ ਤਾਂ ਖਡੂਰ ਸਾਹਿਬ ਹਲਕੇ ਦੇ ਵਿੱਚ ਇੱਕ ਨਹੀਂ ਸਗੋਂ ਦੋ ਅੰਮ੍ਰਿਤਪਾਲ ਸਿੰਘ ਆ ਗਏ ਨੇ। ਇੱਕ ਤਾਂ ਚਲੋ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜੇ ਚੋਣ ਮੈਦਾਨ 'ਚ ਉਤਰੇ ਹੋਏ ਨੇ, ਆਜ਼ਾਦ ਲੜਦੇ ਪਏ ਨੇ, ਦੂਸਰਾ ਅੰਮ੍ਰਿਤਪਾਲ ਕਿੱਧਰੋਂ ਆ ਗਿਆ?
ਦੇਖੋ, ਜਦੋਂ ਨਾ ਤੁਸੀਂ ਇਲੈਕਸ਼ਨ ਵਾਲੇ ਸਿਸਟਮ ਦੇ ਵਿੱਚ ਪੈਂਦੇ ਹੋ ਜਾਂ ਕੋਈ ਵੀ ਮੈਦਾਨ ਹੋਵੇ, ਜਦੋਂ ਤੁਸੀਂ ਜੰਗ ਦਾ ਮੈਦਾਨ ਹੁੰਦਾ ਹੈਗਾ, ਇਹ ਵੀ ਇੱਕ ਤਰ੍ਹਾਂ ਜੰਗ ਦਾ ਮੈਦਾਨ ਹੀ ਬਣ ਚੁੱਕਾ ਹੈਗਾ ਅੱਜ, ਉਸ ਵੇਲੇ ਫਿਰ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ, ਤਰ੍ਹਾਂ ਤਰ੍ਹਾਂ ਦੇ ਦਾਅ ਪੇਚ ਹਰੇਕ ਧਿਰ ਵਰਤਦੀ ਹੈ। ਸੋ ਕਈ ਵਾਰ ਇਹ ਹੁੰਦਾ ਹੈਗਾ ਕਿ ਦੂਜੀ ਧਿਰ ਜਿਹੜੀ ਹੁੰਦੀ ਹੈ, ਜਿਹੜੀ ਇਹ ਚਾਹੁੰਦੀ ਹੁੰਦੀ ਹੈ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜਾਂ ਕਿਸੇ ਵੀ ਧਿਰ ਨੂੰ ਉਹ ਚਾਹੁੰਦੇ ਹੋਣ ਕਿ ਆਪਾਂ ਇਹਨਾਂ ਨੂੰ ਉੱਪਰ ਨਹੀਂ ਉੱਠਣ ਦੇਣਾ। ਬਹੁਤ ਸਾਰੇ ਲੋਕ ਇਦਾਂ ਦੇ ਹੁੰਦੇ ਆ ਪਿੰਡਾਂ ਦੇ ਵਿੱਚ, ਤੁਸੀਂ ਜਾ ਕੇ ਵੇਖੋ, ਕਈ ਲੋਕ ਹੋ ਸਕਦਾ ਮੇਰੀ ਇਸ ਗੱਲ ਦੇ ਨਾਲ ਸਹਿਮਤ ਨਾ ਹੋਣ, ਪਰ ਮੈਨੂੰ ਇਸ ਗੱਲ ਦਾ ਪਤਾ ਸਾਹਿਬ ਸਿੰਘ ਜੀ, ਤੁਸੀਂ ਵੀ ਵਿਚਰਦੇ ਹੋ ਲੋਕਾਂ ਦੇ ਵਿੱਚ ਜਾ ਕੇ, ਤੁਹਾਨੂੰ ਪਿੰਡਾਂ ਵਿੱਚ ਬਹੁਤ ਸਾਰੇ ਲੋਕ ਅੱਜ ਵੀ ਇਦਾਂ ਦੇ ਮਿਲਣਗੇ ਮੈਂ ਨਾ ਥੋੜੇ ਦਿਨ ਹੋਏ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ ਸੋਸ਼ਲ ਮੀਡੀਆ ਦੇ ਉੱਪਰ, ਮੈਨੂੰ ਇੱਕ ਭੈਣ ਦਾ ਫੋਨ ਆਇਆ, ਮੈਨੂੰ ਕਹਿੰਦੀ ਅੰਮ੍ਰਿਤਪਾਲ ਸਿੰਘ ਦੀ ਜ਼ਮਾਨਤ ਹੋ ਗਈ, ਬਾਹਰ ਆ ਗਿਆ। ਮੈਂ ਕਿਹਾ ਜੀ ਤੁਹਾਨੂੰ ਕਿਹਨੇ ਆਖਿਆ? ਕਹਿੰਦੀ ਮੈਂ ਵੀਡੀਓ ਦੇਖਣ ਡਈ ਸੀ, ਉਹਦੇ ਵਿੱਚ ਕਹਿੰਦੀ ਅੰਮ੍ਰਿਤਪਾਲ ਸਿੰਘ ਨਜ਼ਰ ਆਉਣ ਡਿਆ ਸੀਗਾ। ਮੈਂ ਕਿਹਾ ਜੀ ਮੈਨੂੰ ਲਿੰਕ ਭੇਜਿਓ। ਲਿੰਕ ਭੇਜਿਆ, ਅੰਮ੍ਰਿਤਪਾਲ ਸਿੰਘ ਨਹੀਂ ਸੀ, ਅੰਮ੍ਰਿਤਪਾਲ ਸਿੰਘ ਵਰਗਾ ਸੀਗਾ ਕੋਈ। ਤੋ ਇਦਾਂ ਬਹੁਤ ਸਾਰੇ ਲੋਕ ਹੁੰਦੇ ਆ ਜਿਨ੍ਹਾਂ ਨੂੰ ਫੋਟੋ ਦੇਖ ਕੇ ਭੁਲੇਖਾ ਪੈ ਜਾਂਦਾ, ਜਿਨ੍ਹਾਂ ਨੂੰ ਕੇਵਲ ਕਈਆਂ ਨੇ ਕਿਹਾ ਹੁੰਦਾ ਕਿ ਤੁਸੀਂ ਅੰਮ੍ਰਿਤਪਾਲ ਸਿੰਘ ਜਿੱਥੇ ਲਿਖਿਆ ਨਾ ਉੱਥੇ ਤੁਸੀਂ ਠੱਪਾ ਲਾਉਣਾ ਜਾ ਕੇ ਬਸ। ਕਈ ਵਾਰ ਫਿਰ ਉਹ ਵਾਲਾ ਬਟਨ ਦੱਬ ਦਿੰਦੇ ਆ ਕਿ ਇੱਥੇ ਅੰਮ੍ਰਿਤਪਾਲ ਸਿੰਘ। ਸੋ ਇਸ ਕਰਕੇ ਭੁਲੇਖਾ ਪਾਊ ਨੀਤੀ ਜਿਹੀ ਦੇ ਤਹਿਤ ਇਦਾਂ ਕਈ ਵਾਰੀ ਉਹ ਕਰ ਦਿੰਦੇ ਹੈਗੇ ਆ ਵੀ ਇਹਦਾ ਸਾਨੂੰ ਵੱਧ ਤੋਂ ਵੱਧ ਫਾਇਦਾ ਹੋ ਸਕੇ ਤੇ ਅਗਲੇ ਨੂੰ ਵੱਧ ਤੋਂ ਵੱਧ ਨੁਕਸਾਨ ਹੋ।
ਨਹੀਂ, ਐਤਕੀ ਤਾਂ ਐਤਕੀ ਤਾਂ ਨਾਮਜ਼ਦਗੀ ਪੱਤਰ ਹੀ ਆ ਗਿਆ ਨਾ, ਐਤਕੀ ਤਾਂ ਉਹ ਆ ਹੀ ਗਿਆ ਨੋਮੀਨੇਸ਼ਨ, ਉਹਦੇ ਤੇ ਅੰਮ੍ਰਿਤਪਾਲ ਸਿੰਘ ਨਾਮ ਵੀ ਲਿਖਿਆ, ਇੱਕ ਫੋਟੋ ਵੀ ਲੱਗੀ ਹੈ, ਪਰ ਉਹ ਭਾਈ ਅੰਮ੍ਰਿਤਪਾਲ ਸਿੰਘ ਨਹੀਂ ਹੈਗੇ।
ਹੂੰ ਹੂੰ ਦੇਖੋ ਮੈਂ ਉਹੀ ਤੁਹਾਨੂੰ,
ਉਹ ਕੀ ਮਸਲਾ ਸਾਰਾ ਉਹ ਦੱਸਿਓ ਜਰਾ।
ਮੈਨੂੰ ਉਹਦੇ ਬਾਰੇ ਬਹੁਤੀ ਜਾਣਕਾਰੀ ਨਹੀਂ ਹੈਗੀ ਭਈ ਉਹ ਕੀ ਹੈਗਾ ਕੌਣ ਹੈਗਾ, ਕਿਉਂਕਿ ਮੈਂ ਉਹਨੂੰ ਸਟੱਡੀ ਨਹੀਂ ਕੀਤਾ ਹੈਗਾ, ਪਰ ਮੈਂ ਇੰਨਾ ਕੁ ਜ਼ਰੂਰ ਜਾਣਦਾ ਜਾਂ ਇੰਨਾ ਕੁ ਸਮਝਦਾ ਹੈਗਾ, ਜਦੋਂ ਵੀ ਇਲੈਕਸ਼ਨਾਂ ਹੁੰਦੀਆਂ ਨੇ ਉਸ ਵੇਲੇ ਨਾਮ ਇੱਕੋ ਹੀ ਨਾਮ ਦੇ ਕਈ ਵਾਰ ਕੋਈ ਖਾਸ ਪਾਰਟੀ ਉਹ ਆਪ ਹੀ ਬੰਦੇ ਖਿਲਾਰ ਦਿੰਦੇ ਆ ਉਸੇ ਨਾਮ ਦੇ, ਜਾਂ ਉਦਾਂ ਦੀ ਸ਼ਕਲ ਸੂਰਤ ਵਰਦਾ ਵਰਗਾ ਬੰਦਾ ਲਿਆਣ ਕੇ ਸਾਹਮਣੇ ਖਿਲਾਰ ਦੇਣਾ, ਐਦਾਂ ਕਰਦੇ ਆ ਉਹ
ਵੋਟਾਂ ਵੋਟਾਂ ਤੋੜਨ ਵਾਸਤੇ,
ਵੋਟਾਂ ਤੋੜਨ ਦੇ ਵਾਸਤੇ। ਅਗਲੇ ਦਾ ਨੁਕਸਾਨ ਹੋਵੇ, ਜੇ ਅਗਲੇ ਦਾ ਨੁਕਸਾਨ ਹੋਊਗਾ ਤਾਂ ਇਹਦਾ ਮਤਲਬ ਅਗਲੇ ਦੇ ਨੁਕਸਾਨ ਦੇ ਵਿੱਚੋਂ ਹੋ ਸਕਦਾ ਸਾਡਾ ਫਾਇਦਾ ਹੋ ਜਾਵੇ। ਐਦਾਂ ਦੀਆਂ ਚਾਲਾਂ ਖੇਡੀਆਂ ਜਾਂਦੀਆਂ ਨੇ। ਪਰ ਹੁਣ ਉਹ ਲੋਕ ਅਖਵਾਉਂਦੇ ਫੇਰ ਆਪਣੇ ਆਪ ਨੂੰ ਪੰਥਕ ਵਾ। ਅਸਲ ਵਿੱਚ ਸਾਹਿਬ ਸਿੰਘ ਜੀ ਜਿਹੜੀ ਮੇਨ ਗੱਲ ਵਾ ਨਾ, ਆਪਾਂ ਜਿਸ ਟੌਪਿਕ ਦੇ ਉੱਪਰ ਗੱਲਬਾਤ ਕਰ ਰਹੇ ਹਾਂ ਨਾ ਜੀ, ਮੈਂ ਕਈ ਵਾਰ ਸੋਚਦਾ ਹੁੰਦਾ ਕਿ ਇਹ ਸਾਡਾ ਵਿਸ਼ਾ ਹੀ ਨਹੀਂ ਹੈਗਾ। ਆਪਾਂ ਇਲੈਕਸ਼ਨ ਸਿਸਟਮ ਦੇ ਵਿੱਚ ਬਲੀਵ ਨਹੀਂ ਕਰਦੇ, ਕਿਉਂਕਿ ਜਿਹੜਾ ਸਿੱਖੀ ਦਾ ਕਨਸੈਪਟ ਆ ਨਾ ਜੀ, ਉਹ ਇਲੈਕਸ਼ਨ ਵਾਲਾ ਨਹੀਂ ਹੈ, ਉਹ ਸਿਲੈਕਸ਼ਨ ਵਾਲਾ ਹੈ। ਸੋ ਮੈਨੂੰ ਤੇ ਕਈ ਵਾਰ ਇਹ ਲੱਗਦਾ ਹੁੰਦਾ ਕਿ ਆਪਾਂ ਕਿੰਨਾ ਜ਼ਿਆਦਾ ਸਮਾਂ ਵਿਅਰਥ ਕਰਦੇ ਆ, ਕਿੰਨੇ ਲੋਕ ਸਾਡੇ ਇਹ ਸੋਚ ਕੇ ਇਲੈਕਸ਼ਨ ਲੜਦੇ ਹੈਗੇ ਆ, ਵੋਟ ਪੋਲਿਟਿਕਸ ਨੂੰ ਉਹ ਅਜ਼ਮਾਉਂਦੇ ਆ, ਬਾਰ-ਬਾਰ ਅਜ਼ਮਾਉਂਦੇ ਆ ਕਿ ਸ਼ਾਇਦ ਇਹਦੇ ਵਿੱਚੋਂ ਸਾਡੇ ਮਸਲਿਆਂ ਦਾ ਹੱਲ ਨਿਕਲੂਗਾ। ਪਰ ਸਿੱਖੀ ਦਾ ਕਨਸੈਪਟ ਨਹੀਂ ਹੈ, ਇੱਥੇ ਇਲੈਕਸ਼ਨ ਨਹੀਂ, ਇੱਥੇ ਸਿਲੈਕਸ਼ਨ ਵਾਲਾ ਸਿਸਟਮ ਹੈਗਾ। ਸਿਲੈਕਸ਼ਨ ਵਾਲੇ ਸਿਸਟਮ ਦੇ ਵਿੱਚੋਂ ਹੀ ਪੰਥ ਅਤੇ ਪੰਜਾਬ ਦਾ ਭਲਾ ਹੋਣਾ, ਉਹਦੇ ਵਿੱਚੋਂ ਹੀ ਮਨੁੱਖਤਾ ਦਾ ਭਲਾ ਹੋਣਾ ਹੈਗਾ, ਇਹੋ ਮੈਨੂੰ ਲੱਗਦਾ ਹੈਗਾ। ਪਰ ਉਹਦੇ ਬਾਵਜੂਦ ਵੀ ਚਲੋ ਆਪਾਂ ਇਸ ਗੱਲ ਬਾਰੇ ਗੱਲ ਕਰ ਰਹੇ ਹੈਗੇ ਆ, ਇਹ ਤਾਂ ਹੈ ਹੀ ਸਿਆਸਤ ਇੰਨੀ ਗੰਧਲੀ ਹੋ ਚੁੱਕੀ ਆ। ਤੁਸੀਂ ਮੈਨੂੰ ਦੱਸੋ ਕਿੰਨੇ ਕੁ ਲੋਕ ਇਮਾਨਦਾਰ ਹੁੰਦੇ ਆ ਭਲਾ? ਹੁਣ ਜਦੋਂ ਤੁਸੀਂ ਇਲੈਕਸ਼ਨ ਲੜਨੇ ਆ ਤੇ ਇੱਕ ਮੈਨੂੰ ਤੁਸੀਂ ਦੇਖੋ, ਤੁਹਾਨੂੰ ਚੇਤੇ ਹੋਊਗਾ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਤੁਸੀਂ ਦੇਖੋ ਉਹਨਾਂ ਦੇ ਇੱਕ ਇਸ਼ਾਰੇ ਦੇ ਉੱਪਰ ਨੌਜਵਾਨ ਉਹ ਕਹਿੰਦੇ ਜਾਨ ਲੈ ਵੀ ਲਾਂਗੇ ਤੇ ਜਾਨ ਅਸੀਂ ਵਾਰ ਵੀ ਦਿਆਂਗੇ, ਔਰ ਉਹ ਸਾਰਾ ਕੁਝ ਵਾਪਰਿਆ ਗਿਆ। ਕੱਲ ਦੀਆਂ ਘਟਨਾਵਾਂ ਨੇ, ਹਲੇ ਤੁਸੀਂ ਉਹਨਾਂ ਪਰਿਵਾਰਾਂ ਨੂੰ ਜਾ ਕੇ ਮਿਲ ਸਕਦੇ ਹੋ, ਇਤਿਹਾਸ ਦਾ ਹਿੱਸਾ ਬਣ ਚੁੱਕੀਆਂ ਨੇ ਉਹ ਸਾਰੀਆਂ ਚੀਜ਼ਾਂ। ਔਰ ਉਸ ਵੇਲੇ ਭਾਈ ਅਮਰੀਕ ਸਿੰਘ ਹੋਰੀ, ਜੇ ਉਸ ਵੇਲੇ ਵੀ ਕੋਈ ਇਲੈਕਸ਼ਨ ਲੜਨ ਵਾਸਤੇ ਸਾਹਮਣੇ ਆਉਂਦਾ ਤੇ ਇਤਿਹਾਸ ਤਾਂ ਆਪ ਤੁਸੀਂ ਪਿੱਛੇ ਝਾਤ ਮਾਰ ਕੇ ਦੇਖ ਸਕਦੇ ਹੋ ਕਿੰਨੀਆਂ ਕੁ ਵੋਟਾਂ ਪੈਂਦੀਆਂ ਨੇ। ਅਸਲ ਵਿੱਚ ਜ਼ਰੂਰੀ ਨਹੀਂ ਹੈਗਾ ਕਿ ਜਿਨ੍ਹਾਂ ਲੋਕਾਂ ਜਿਨ੍ਹਾਂ ਦਾ ਕੌਮ ਸਤਿਕਾਰ ਕਰਦੀ ਹੈ ਜਾਂ ਲੋਕ ਸਤਿਕਾਰ ਕਰਦੇ ਹੋਣ, ਉਹਨਾਂ ਨੂੰ ਲੋਕ ਵੋਟਾਂ ਵੀ ਪਾਉਣਗੇ, ਇਹ ਗੱਲ ਜ਼ਰੂਰੀ ਨਹੀਂ ਹੁੰਦੀ ਹੈਗੀ। ਤੁਸੀਂ ਦੇਖੋ ਕਿੰਨੇ ਡੇਰੇਦਾਰ, ਕਿੰਨੇ ਬਾਬੇ ਸਾਧ ਹੈਗੇ ਆ, ਮੈਂ ਉਹਨਾਂ ਦੇ ਨਾਲ ਕੰਪੈਰੀਜ਼ਨ ਨਹੀਂ ਕਰ ਰਿਹਾ, ਮੈਂ ਅਖੌਤੀ ਬਾਬਿਆਂ ਦੀ ਵੀ ਗੱਲ ਕਰ ਲੈਣਾ, ਅਖੌਤੀ ਸਾਧਾਂ ਦੀ ਵੀ ਗੱਲ ਕਰ ਲੈਣਾ, ਅਖੌਤੀ ਡੇਰੇਦਾਰਾਂ ਦੀ।
ਵੱਡੀ ਵੱਡੀ ਭੀੜ ਹੁੰਦੀ ਆ ਉੱਥੇ। ਪਰ ਜੇ ਉਹ ਇਲੈਕਸ਼ਨ ਲੜਨ ਲੱਗ ਪੈਣ ਤਾਂ ਮੈਨੂੰ ਨਹੀਂ ਲੱਗਦਾ ਹੈਗਾ ਕਿ ਜਿੰਨੇ ਪੈਰੋਕਾਰ ਉਹਨਾਂ ਦੇ ਡੇਰਿਆਂ ਦੇ ਉੱਪਰ ਜਾ ਜਾ ਕੇ ਨੱਕ ਰਗੜਨ ਦੇ ਹੁੰਦੇ ਆ, ਉਹਨੀਆਂ ਵੋਟਾਂ ਵੀ ਬਕਸਿਆਂ ਦੇ ਵਿੱਚੋਂ ਨਿਕਲਣ। ਇਹ ਜ਼ਰੂਰੀ ਨਹੀਂ ਹੁੰਦਾ। ਵੋਟਾਂ ਇੱਕ ਅਲੱਗ ਗੱਲ ਹੈ। ਹੁਣ ਜਿਹੜੇ ਲੋਕ ਸ਼ਰਾਬਾਂ ਪੀਣ ਦੇ ਆਦੀ ਨੇ, ਜਿਹੜੇ ਲੋਕ ਪੈਸੇ ਲੈ ਲੈ ਕੇ ਵੋਟਾਂ ਪਾਉਂਦੇ ਹੁੰਦੇ ਆ, ਤੁਸੀਂ ਮੈਨੂੰ ਦੱਸੋ ਭਈ ਉਹ ਕਿਸੇ ਚੰਗੀ ਤੋਂ ਚੰਗੀ, ਚੰਗੀ ਤੋਂ ਵੀ ਚੰਗੀ ਸ਼ਖਸੀਅਤ ਦੇ ਹੱਕ ਦੇ ਵਿੱਚ ਭਲਾ ਵੋਟ ਕਿੱਦਾਂ ਪਾਉਣਗੇ? ਉਹ ਵੋਟਾਂ ਨਹੀਂ ਜੇ ਪਾਉਂਦੇ। ਇਸ ਕਰਕੇ ਜਿਹੜੀਆਂ ਤਬਦੀਲੀਆਂ ਹੁੰਦੀਆਂ ਨੇ, ਜਿਹੜੀਆਂ ਚੰਗੀਆਂ ਤਬਦੀਲੀਆਂ ਹੁੰਦੀਆਂ ਨੇ, ਉਹ ਇਲੈਕਸ਼ਨ ਸਿਸਟਮ ਦੇ ਵਿੱਚੋਂ ਨਹੀਂ ਨਿਕਲਦੀਆਂ। ਖਾਸ ਕਰਕੇ ਭਾਰਤ ਵਰਗੇ ਮੁਲਕ ਦੇ ਵਿੱਚ ਤਾਂ ਅਸੰਭਵ ਹੈ। ਇਸ ਗੱਲ ਨੂੰ ਮੈਂ ਸਾਬਤ ਇੱਕ ਲਾਈਨ ਦੇ ਵਿੱਚ ਹੀ ਕਰ ਸਕਦਾ। ਇਸ ਮੁਲਕ ਨੂੰ ਆਜ਼ਾਦ ਹੋਇਆਂ ਨੂੰ ਪਝੱਤਰ ਛਿਹੱਤਰ ਵਰੇ ਹੋ ਚੁੱਕੇ ਆ। ਇੰਨੇ ਵਰਿਆਂ ਦੇ ਵਿੱਚ ਤੁਸੀਂ ਸੋਚ ਕੇ ਵੇਖੋ ਕਿ ਮੁਲਕ ਸਾਡਾ ਕਿੱਥੋਂ ਲੈ ਕੇ ਕਿੱਥੇ ਤੱਕ ਪਹੁੰਚ ਗਿਆ। ਕੇਵਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹ ਆਪਣੀ ਜ਼ੁਬਾਨ ਦੇ ਨਾਲ ਕਹਿੰਦੇ ਹੀ ਹੁੰਦੇ ਆ ਬਸ ਕਿ ਹਮਾਰਾ ਮੁਲਕ ਵਿਕਾਸ ਕੀ ਬੁਲੰਦੀਆਂ ਕੋ ਛੂਨੇ ਗਿਆ ਹੁਆ ਹੈ। ਮੁਲਕ ਵਿਕਾਸ ਕੀ ਬੁਲੰਦੀਆਂ ਕੋ ਛੂਨੇ ਗਿਆ ਹੁਆ ਹੈ ਔਰ ਮੁਲਕ ਕੇ ਜੋ ਵਸਨੀਕ ਹੈ ਉਨਕੇ ਹਾਲਾਤ ਜਾ ਕੇ ਵੇਖੋ ਕੈਸੇ ਹੈ, ਉਹ ਤੁਹਾਨੂੰ ਦੱਸ ਦੱਸਦੇ ਆ। ਕੂੜੇ ਦੇ ਢੇਰਾਂ ਦੇ ਉੱਪਰ ਛੋਟੇ ਛੋਟੇ ਬੱਚੇ ਅੱਜ ਵੀ ਰੋਟੀ ਦੇ ਟੁਕੜੇ ਲੱਭ ਰਹੇ ਆ, ਪੜ੍ਹ ਲਿਖ ਕੇ ਐਡੀਆਂ ਮੋਟੀਆਂ ਡਿਗਰੀਆਂ ਲੈ ਲੈ ਕੇ ਘੁੰਮ ਰਹੇ ਆ। ਔਰ ਦਸਵੀਂ ਪਾਸ ਦੀ ਯੋਗਤਾ ਹੁੰਦੀ ਹੈ ਕਿ ਚਪੜਾ ਚਪੜਾਸੀ ਦੀ ਨੌਕਰੀ ਲੈਣ ਵਾਸਤੇ ਦੋ ਵੈਕੈਂਸੀਆਂ ਹੁੰਦੀਆਂ ਨੇ ਔਰ ਬਾਈ ਹਜ਼ਾਰ ਲੋਕਾਂ ਨੇ ਉੱਥੇ ਫਾਰਮ ਭਰੇ ਹੁੰਦੇ ਆ, ਅਪਲਾਈ ਕੀਤਾ ਹੁੰਦਾ ਉਹਨਾਂ ਨੇ ਨੌਕਰੀ ਵਾਸਤੇ, ਔਰ ਉਹ ਸਾਰੇ ਦਸਵੀਂ ਪਾਸ ਨਹੀਂ ਹੁੰਦੇ। ਉਹਨਾਂ ਵਿੱਚ ਉਹ ਲੋਕ ਵੀ ਹੁੰਦੇ ਆ ਜਿਨ੍ਹਾਂ ਨੇ ਵੱਡੀਆਂ ਵੱਡੀਆਂ ਮੋਟੀਆਂ ਪੜ੍ਹਾਈਆਂ ਕਰਕੇ ਤੇ ਵੱਡੀਆਂ ਡਿਗਰੀਆਂ ਲੈ ਕੇ ਘੁੰਮ ਰਹੇ ਹੋ। ਐਦਾਂ ਦੇ ਹਾਲਾਤ ਬਣੇ ਹੋਏ ਆ, ਉਹ ਫਿਰ ਵੀ ਕਹੀ ਜਾਂਦੇ ਦੇਸ਼ ਵਿਕਾਸ ਕੀ ਬੁਲੰਦੀਆਂ ਕੋ ਛੂ ਰਹਾ ਹੈ। ਸੋ ਇਸ ਸਿਸਟਮ ਦੇ ਵਿੱਚੋਂ ਕੁਝ ਨਹੀਂ ਨਿਕਲਦਾ ਹੁੰਦਾ।
ਹੂੰ ਬਿਲਕੁਲ, ਪਰ ਇਸ ਹੂੰ ਹੂੰ ਬਿਲਕੁਲ ਇਸ ਸਿਸਟਮ ਦੇ ਆਧਾਰ ਦੇ ਉੱਤੇ ਪਰ ਹੁਣ ਜੋ ਸਾਰਾ ਦਾਰੋਮਦਾਰ ਹੈ ਉਹ ਚੱਲਦਾ ਪਿਆ। ਜ਼ਰੂਰ ਭੁਪਿੰਦਰ ਜੀ, ਜੇ ਮੈਂ ਇਸ ਸਮੇਂ ਦੀ ਸਿਆਸਤ ਦੀ ਗੱਲ ਕਰੀਏ ਜਾਂ ਸਮੇਂ ਦੇ ਸਮੀਕਰਨਾਂ ਦੀ ਗੱਲ ਕਰੀਏ ਤੇ ਉੱਥੇ ਇੱਕ ਹੋਰ ਚੀਜ਼ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ ਜੋ ਪੰਥ ਦੇ ਨਾਲ ਜੁੜਿਆ ਹੋਇਆ ਹਾਲ ਹੀ ਦੇ ਵਿੱਚ ਖੈਰ ਕਿਹਾ ਜਾ ਰਿਹਾ। ਮੈਂ ਦੁਬਾਰਾ ਅੱਗੇ ਵਧਦਿਆਂ ਹੋਏ ਇੱਕ ਹੋਰ ਟੌਪਿਕ ਤੁਹਾਡੇ ਸਾਹਮਣੇ ਲਿਆਉਣਾ ਚਾਹੁੰਦਾ ਜਿਹਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਬੀਬੀ ਜਗੀਰ ਕੌਰ ਦੀ। ਮੈਂ ਉਹਦੇ ਤੇ ਵੀ ਤੁਹਾਡਾ ਇੱਕ ਬਿਆਨ ਚਾਹੁੰਦਾ ਆ ਕਿ ਆਖਿਰ ਉਸ ਨੂੰ ਕਿਸ ਤਰ੍ਹਾਂ ਦੇਖਣਾ ਚਾਹੀਦਾ ਹੈ, ਕਿਉਂਕਿ ਲਗਾਤਾਰ ਉਸ ਦੇ ਉੱਤੇ ਵਿਵਾਦ ਬਣਦਾ ਪਿਆ। ਹਾਲਾਂਕਿ ਚਰਨਜੀਤ ਸਿੰਘ ਚੰਨੀ, ਬੀਬੀ ਜਗੀਰ ਕੌਰ, ਇਹ ਦੋਵੇਂ ਜਾਣੇ ਆਪੋ ਆਪਣੇ ਬਿਆਨ ਦੇ ਚੁੱਕੇ ਨੇ, ਕਹਿੰਦੇ ਕਿ ਅਸੀਂ ਤਾਂ ਆਊਟ ਆਫ ਰਿਸਪੈਕਟ ਸੀਗਾ ਉਹ ਸਾਰਾ ਤੇ ਅਸੀਂ ਇਸ ਨੂੰ ਇਸ ਤੋਂ ਜ਼ਿਆਦਾ ਨਹੀਂ ਲਿਜਾਣਾ ਚਾਹੁੰਦੇ, ਪਰ ਇਹ ਹੌਲੀ ਹੌਲੀ ਕਰਕੇ ਐਸਕੇਲੇਟ ਹੁੰਦਾ ਜਾ ਰਿਹਾ। ਮੈਂ ਤੁਹਾਡੇ ਤੋਂ ਵੀ ਜਾਣਨਾ ਚਾਹੁੰਦਾ ਕਿ ਪੰਥਕ ਗਲਿਆਰਿਆਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਚਰਚਾਵਾਂ ਹੋ ਸਕਦੀਆਂ ਨੇ?
ਅਸਲ ਦੇ ਵਿੱਚ ਨਾ ਜਦੋਂ ਤੁਸੀਂ ਪੂਰੀ ਵੀਡੀਓ ਦੇਖਦੇ ਆ ਜਾਂ ਪੂਰੀ ਗੱਲਬਾਤ ਸੁਣੀ ਹੋਵੇ ਫਿਰ ਸਹੀ ਗੱਲ ਸਮਝ ਲੱਗਦੀ ਹੁੰਦੀ ਵੀ ਅਸਲ ਵਿੱਚ ਹੋਇਆ ਕੀ ਹੈ। ਕਈ ਵਾਰ ਨਾ ਬੰਦਾ ਇਦਾਂ ਲੰਘਦਾ ਹੈਗਾ, ਕੋਈ ਇੱਕ ਦੂਜੇ ਨਾਲ ਇਦਾਂ ਜੋ ਵੀ ਜਿਹੜੀ ਹਰਕਤ ਹੋਈ ਆ, ਹੁਣ ਤੁਸੀਂ ਦੇਖੋ ਮੇਰਾ ਖਿਆਲ ਆ ਵੀ ਤਿੰਨ ਸਕਿੰਟ ਤੋਂ ਵੱਧ ਨਹੀਂ ਹੈਗੀ ਉਹ ਕਲਿੱਪ ਵੀਡੀਓ ਵਾਲਾ ਜਿਹੜਾ ਹੈਗਾ। ਹੁਣ ਤਿੰਨ ਸਕਿੰਟ ਦੇ ਵਿੱਚ ਤੁਹਾਨੂੰ ਕੁਝ ਵੀ ਪਤਾ ਨਹੀਂ ਲੱਗ ਸਕਦਾ ਹੁੰਦਾ ਹੈਗਾ। ਹੁਣ ਅੱਜ ਕੱਲ ਸੋਸ਼ਲ ਮੀਡੀਆ ਦਾ ਯੁੱਗ ਆ, ਹੁਣ ਜਿਹਨੂੰ ਜਿਹੜੀ ਗੱਲ ਲੱਗਦੀ ਆ ਵਿਚਾਲੇ ਜੋ ਹੈ ਕੱਟ ਕੇ ਤੇ ਉਹਨੂੰ ਪ੍ਰਚਾਰੀ ਜਾਂਦੇ ਹੈਗੇ ਆ। ਕਈ ਵਾਰ ਕਈ ਵਾਰ ਜਿਹੜੀ ਗੱਲ ਨਾ ਕਈ ਵਾਰ ਜਿਹੜੀ ਗੱਲ ਦੇਖਣ ਨੂੰ ਲੱਗਦੀ ਹੁੰਦੀ ਹੈ ਵੀ ਜੋ ਮੈਂ ਦੇਖ ਰਿਹਾ, ਜੋ ਮੈਂ ਸੁਣ ਰਿਹਾ, ਵੀ ਇਹ ਇਦਾਂ ਹੀ ਆ ਖਰੇ, ਕਈ ਵਾਰ ਇਦਾਂ ਹੁੰਦਾ ਨਹੀਂ ਹੈਗਾ। ਜਦੋਂ ਤੁਸੀਂ ਸਾਰੀ ਗੱਲ ਅਗਲੀ ਪਿਛਲੀ ਲਾਈਨ ਵੀ ਸੁਣੀ ਹੁੰਦੀ ਆ, ਬਾਅਦ ਵਾਲੀ ਲਾਈਨ ਵੀ ਸੁਣੀ ਹੁੰਦੀ ਆ, ਤੇ ਫਿਰ ਤੁਹਾਨੂੰ ਪਤਾ ਲੱਗਦਾ ਕਿ ਜਿਹੜੀ ਵਿਚਾਲੇ ਗੱਲ ਬੋਲੀ ਗਈ ਸੀ ਉਹਦੇ ਮਾਇਨੇ ਕੀ ਨੇ। ਇਹਦੇ ਵੀਡੀਓ ਕਲਿੱਪ ਹੁੰਦਾ ਹੈਗਾ, ਉਸ ਤੋਂ ਪਹਿਲਾਂ ਕੀ ਸੀ, ਉਸ ਤੋਂ ਬਾਅਦ ਕੀ ਹੋਇਆ, ਉਹ ਜਦੋਂ ਸਾਰੀ ਗੱਲ ਸਮਝ ਲੱਗੂਗੀ ਤੇ ਫਿਰ ਪਤਾ ਲੱਗੂਗਾ। ਹੁਣ ਅਗਲੇ ਬਿਆਨ ਦੇ ਵੀ ਚੁੱਕੇ ਆ।
ਮੈਂ ਉਹੀ ਚਾਹੁੰਦਾ ਇੱਕ ਵਾਰੀ ਸਮਝਾਓ ਕਿ ਕਿਸ ਤਰ੍ਹਾਂ ਦੇਖਿਆ ਜਾਣਾ ਚਾਹੀਦਾ ਇਹਨੂੰ।
ਮੇਰੇ ਹਿਸਾਬ ਦੇ ਨਾਲ ਇਹਨੂੰ ਉਸ ਤਰੀਕੇ ਨਾਲ ਨਹੀਂ ਦੇਖਿਆ ਜਾਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਸਾਡੇ ਲੋਕ ਦੇਖਣ ਦੇ ਆਦੀ ਹੋ ਚੁੱਕੇ ਆ, ਜਿਸ ਤਰੀਕੇ ਨਾਲ ਸਾਡੇ ਮੀਡੀਆ ਵਾਲੇ ਵੀ ਦਿਖਾਉਣ ਦੇ ਆਦੀ ਹੋ ਚੁੱਕੇ ਆ। ਇਹ ਕੋਈ ਖਬਰਾਂ ਥੋੜੀ ਹੈਗੀਆਂ, ਇਹ ਕੋਈ ਉਹ ਚੀਜ਼ਾਂ ਨਹੀਂ ਹੈਗੀਆਂ, ਇਹ ਤੇ ਨਾਰਮਲ ਜਿਹੀਆਂ ਗੱਲਾਂ। ਇਹਨਾਂ ਨੂੰ ਐਵੇਂ ਤੂਲ ਦੇ ਦੇ ਕੇ ਐਵੇਂ ਵਿਊਅਰਸ਼ਿਪ ਦੇ ਚੱਕਰ ਦੇ ਵਿੱਚ ਪੈਣਾ, ਇਹ ਕੋਈ ਚੰਗੀ ਗੱਲ ਨਹੀਂ ਹੈਗੀ। ਇਹਦੇ ਵਿੱਚੋਂ ਕੁਝ ਨਹੀਂ ਨਿਕਲਣ ਵਾਲਾ ਹੈਗਾ। ਸਿਰਫ ਤੇ ਸਿਰਫ ਇਹ ਆ ਕਿ ਵਿਊ ਡਿੱਪਣਗੇ ਚਾਰ, ਬਸ ਰਾਮ ਰੌਲਾ ਜਿਹਾ ਪੈ ਜਾਊਗਾ। ਹੁਣ ਤੁਸੀਂ ਸੋਚ ਕੇ ਵੇਖੋ, ਆਪਾਂ ਬੀਬੀ ਜਗੀਰ ਕੌਰ ਹੁਣਾਂ ਦੇ, ਦੇਖੋ ਮੈਂ ਉਹਨਾਂ ਦੇ ਕੋਈ ਪੱਖ ਦੇ ਵਿੱਚ ਨਹੀਂ ਹੈਗਾ, ਨਾ ਮੈਂ ਚਰਨਜੀਤ ਸਿੰਘ ਚੰਨੀ ਹੁਣਾਂ ਦੇ ਪੱਖ ਵਿੱਚ ਹੈਗਾ, ਨਾ ਅਸੀਂ ਕਾਂਗਰਸੀ ਤੇ ਨਾ ਅਸੀਂ ਅਕਾਲੀ। ਅਕਾਲੀ ਦਲ ਛੱਡ ਕੇ ਚਲੇ ਵੀ ਗਏ ਸੀ ਬੀਬੀ ਜੀ। ਆਪਾਂ ਤਾਂ ਸਗੋਂ ਇਹਨਾਂ ਦੀ ਨੁਕਤਾਚੀਨੀ ਕਰਦੇ ਰਹੇ ਹਾਂ ਕਿ ਇਹ ਬੀਬੀ ਜਗੀਰ ਕੌਰ ਕਦੀ ਕਹਿੰਦੇ ਹੁੰਦੇ ਸੀਗੇ ਕਿ ਸੁਖਬੀਰ ਬਾਦਲ ਦੀਆਂ ਅੱਖਾਂ ਦੇ ਵਿੱਚੋਂ ਮੈਨੂੰ ਸਿੱਖ ਕੌਮ ਦਾ ਸੁਨਹਿਰੀ ਭਵਿੱਖ ਨਜ਼ਰ ਆਉਂਦਾ। ਉਹ ਤੋਂ ਬਾਅਦ ਫਿਰ ਸੁਨਹਿਰੀ ਭਵਿੱਖ ਨਜ਼ਰ ਆਉਣੋਂ ਹਟ ਜਾਂਦਾ ਆ ਜਦੋਂ ਪਾਰਟੀ ਛੱਡ ਕੇ ਚੱਲ ਜਾਂਦੇ ਆ। ਜਦੋਂ ਫਿਰ ਦੁਬਾਰਾ ਐਂਟਰ ਹੁੰਦੇ ਆ, ਇਹਨਾਂ ਨੂੰ ਫਿਰ ਭਵਿੱਖ ਨਜ਼ਰ ਆਉਣ ਲੱਗ ਪੈਂਦਾ। ਸੋ ਇਹਨਾਂ ਦੀਆਂ ਅੱਖਾਂ ਤੇ ਜਗਮਗ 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 ਕਰਦੀਆਂ, ਇਹਨਾਂ ਨੂੰ ਕਦੀ ਦਿਸਣ ਲੱਗ ਪੈਂਦਾ ਸੁਨਹਿਰੀ ਭਵਿੱਖ, ਕਦੀ ਫਿਰ ਸੁਨਹਿਰੀ ਭਵਿੱਖ ਇਹਨਾਂ ਨੂੰ ਦਿਸਣੋਂ ਹਟ ਹਟ ਜਾਂਦਾ ਹੈਗਾ। ਸੋ ਇਹਨਾਂ ਦਾ ਕੋਈ ਉਹ ਨਹੀਂ ਹੈਗਾ। ਪਰ ਜਿਹੜੀ ਆਹ ਵਾਲੀ ਗੱਲ ਵਾ ਨਾ ਵੀਡੀਓ ਕਲਿੱਪ ਵਾਲੀ, ਮੈਨੂੰ ਲੱਗਦਾ ਕਿ ਇਹ ਇਹਦੇ ਬਾਰੇ ਤਾਂ ਬਹੁਤੀ ਕੋਈ ਗੱਲ ਕਰਨੀ ਚਾਹੀਦੀ ਵੀ ਨਹੀਂ ਹੈਗੀ। ਦੇਖੋ ਕਿਸੇ ਦੀ ਵੀ ਕਿਸੇ ਦੇ ਨਾਲ ਜਿਹੜੀ ਸਾਂਝ ਹੁੰਦੀ ਆ ਨਾ, ਹੁਣ ਪਤਾ ਨਹੀਂ ਕਿਸੇ ਦੀ ਕਿੱਦਾਂ ਸਾਂਝ ਹੁੰਦੀ ਹੈ ਕਿਸੇ ਦੇ ਨਾਲ, ਕੋਈ ਕਿਸੇ ਨੂੰ ਕਿਸ ਤਰੀਕੇ ਨਾਲ ਬੁਲਾਉਂਦਾ ਹੈਗਾ, ਕੋਈ ਕਿਸੇ ਨੂੰ ਕਿਸ ਤਰੀਕੇ ਨਾਲ ਟੱਚ। ਸੋ ਹੁਣ ਜਾਂ ਤੇ ਅਗਲੀ ਨੇ ਸ਼ਿਕਾਇਤ ਕੀਤੀ ਹੋਵੇ, ਹੁਣ ਤੁਸੀਂ ਮੋਹਰਿਓ ਅਗਲੇ ਦੀ ਵੀ ਦੇਖੋ ਨਾ, ਅਗਲੀ ਤਾਂ ਖੁਸ਼ ਹੋਣ ਡਈ ਆ ਮੋਹਰਿਓ, ਉਹ ਉਹਨੇ ਕੋਈ ਗੁੱਸਾ ਥੋੜੀ ਕੀਤਾ ਹੈਗਾ। ਇਹਦਾ ਮਤਲਬ ਇਹ ਹੈਗਾ ਕਿ ਇੰਨੇ ਲੋਕ ਉੱਥੇ ਖੜੇ ਆ, ਇੰਨੇ ਲੋਕਾਂ ਦੇ ਵਿੱਚ ਉਹਨੂੰ ਜੇ ਤਾਂ ਲੱਗਾ ਹੁੰਦਾ ਕਿ ਮੇਰੇ ਨਾਲ ਕਿਸੇ ਗਲਤ ਤਰੀਕੇ ਨਾਲ ਕੋਈ ਬਿਹੇਵ ਕਰ ਰਿਹਾ ਹੈਗਾ ਜਾਂ ਮੈਨੂੰ ਟਿੱਚਰ ਕਰ ਰਿਹਾ, ਮਸ਼ਕਰੀ ਕਰ ਰਿਹਾ ਹੈਗਾ, ਫਿਰ ਤਾਂ ਉਹ ਵਿਰੋਧ ਕਰਦੀ। ਉਹਦੀ ਅੱਖਾਂ ਦੇ ਵਿੱਚ ਤੁਸੀਂ ਦੇਖਿਆ ਕੁਝ ਝਲਕਦਾ ਉਹਨਾਂ ਤਿੰਨ ਸਕਿੰਟਾਂ ਦੇ ਵਿੱਚ? ਕੁਝ ਵੀ ਨਹੀਂ ਹੈ, ਨਾਰਮਲ ਹੈ। ਪਰ ਅਸੀਂ ਆਮ ਲੋਕਾਂ ਨੇ ਜਿਹੜਾ ਹੈਗਾ ਇਹਨੂੰ ਕੀ ਦਾ ਕੀ ਬਣਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਕੇ ਅਸੀਂ ਖੁਸ਼ ਹੋਈ ਜਾਣਾ, ਹੱਸੀ ਜਾਣਾ, ਖੇਡੀ ਜਾਣਾ, ਮੌਜ ਮਸਤੀ ਕਰੀ ਜਾਣੀ ਹੈ। ਪਰ ਮੈਨੂੰ ਲੱਗਦਾ ਕਿ ਸਾਨੂੰ ਇਹਨਾਂ ਗੱਲਾਂ ਤੋਂ ਲਾਂਭੇ ਹੋ ਕੇ ਇਹ ਗੱਲ ਦੇਖਣ ਦੀ ਜ਼ਰੂਰਤ ਹੈ, ਅਸੀਂ ਗੰਭੀਰ ਹੋਈਏ, ਸ਼ੁਗਲ ਮੇਲਾ ਮਾੜਾ ਮੋਟਾ ਕਰ ਲਿਆ ਕਰੀਏ, ਕੋਈ ਏਡੀ ਗੱਲ ਨਹੀਂ ਹੈਗੀ, ਪਰ ਜ਼ਿਆਦਾ ਧਿਆਨ ਆਪਾਂ ਇਸ ਪਾਸੇ ਲਾਇਆ ਕਰੀਏ ਕਿ ਜਿਹੜੇ ਜਿਹੜੇ ਵੀ ਇਹ ਲੀਡਰ, ਜਿਹੜੇ ਜਿਹੜੇ ਵੀ ਇਹ ਆਗੂ ਹੈਗੇ ਨੇ, ਇਹ ਅਸਲ ਵਿੱਚ ਸਾਡੇ ਪੰਥ ਜਾਂ ਪੰਜਾਬ ਦੇ ਭਲੇ ਵਾਸਤੇ ਕੀ ਕਰ ਰਹੇ ਨੇ, ਕੀ ਕੀ ਮਾੜਾ ਕਰ ਰਹੇ ਆ। ਸਾਨੂੰ ਇਹ ਚੀਜ਼ਾਂ ਦੇਖਣ ਦੀ ਜ਼ਰੂਰਤ ਹੈ, ਨਾ ਕਿ ਆਪ ਠੋਡੀ ਨੂੰ ਹੱਥ ਲਾਤਾ ਤੇ ਉਹਨੇ ਇਹ ਹੋ ਗਿਆ ਉਹ ਹੋ ਗਿਆ। ਇਹਨਾਂ ਗੱਲਾਂ ਨੂੰ ਬਹੁਤਾ ਤੂਲ ਨਹੀਂ ਦੇਣਾ ਚਾਹੀਦਾ, ਐਉਂ ਮੈਂ ਸੋਚਦਾ।
ਹੂੰ ਹੂੰ ਬਿਲਕੁਲ ਬਿਲਕੁਲ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ। ਭੁਪਿੰਦਰ ਸਿੰਘ ਸੱਜਣ ਸਾਡੇ ਨਾਲ ਮੌਜੂਦ ਸੀ ਔਰ ਜੋ ਗੱਲਾਂ ਉਹਨਾਂ ਨੇ ਕਹੀਆਂ ਸ਼ਾਇਦ ਉਹ ਢੁੱਕਦੀਆਂ ਵੀ ਨੇ, ਔਰ ਇਹਨਾਂ ਸਮੀਕਰਨਾਂ ਦੇ ਆਧਾਰ ਦੇ ਉੱਤੇ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਵੇਖਣ ਵਾਲੀ ਗੱਲ ਹੋਵੇਗੀ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.